ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਹੁਤ ਟਾਈਮ ਬਾਅਦ YouTube ਤੇ ਬਲੌਗ ਪਾਉਣ ਲੱਗਿਆ, ਸਾਲ ਹੀ ਹੋ ਗਿਆ ਮੈਨੂੰ ਲੱਗਦਾ। ਬਹੁਤ ਕਮੈਂਟ ਕਰ ਰਹੇ ਲੋਕ ਵੀ ਬਲੌਗ ਕਾਹਤੋਂ ਪਾਉਣੋਂ ਹਟ ਗਿਆ ਬਾਈ। ਤੁਹਾਨੂੰ ਪਤਾ ਬਾਈ ਕਮੈਂਟੇਟਰ ਦੀ ਲਾਈਫ ਆ ਜਿਹੜੀ ਉਹ ਬਹੁਤ ਬਿਜ਼ੀ ਚੱਲਦੀ ਆ ਨਾ ਪਾਲੀ, ਕਿਉਂਕਿ ਟਾਈਮ ਬਹੁਤ ਹੁੰਦਾ ਬਾਈ, ਇੰਨੇ ਸਵੇਰੇ ਜਾਂਦੇ ਡਿੱਟ ਬਹੁਤ, ਜੇ ਬਲੌਗ ਐਡਿਟ ਕਰਨਾ ਤਾਂ ਅਗਲਾ ਦਿਨ ਖਾਲੀ ਚਾਹੀਦਾ, ਫਿਰ ਹੁਣ ਐਡਿਟ ਹੁੰਦਾ।
ਸਹੀ ਗੱਲ ਹੈ।
ਤੇ ਅੱਜ ਅਸੀਂ ਪਹੁੰਚਿਆ ਗਿਦੜੀਆਣੀ ਦੇ ਮੇਲੇ ਤੇ, ਜ਼ਿਲ੍ਹਾ ਸੰਗਰੂਰ। 16 ਟੀਮਾਂ ਖੇਡਦੇ ਨੇ, ਬੁੱਕ ਕੀਤੀਆਂ ਹੋਈਆਂ ਆ। ਬਾਬਲੀ ਨੰਬਰਦਾਰ ਕੁਲਰੀਆਂ, ਪਹਿਲਾਂ ਤਾਂ ਵਧਾਈਆਂ ਬਾਈ, ਵਧਾਈਆਂ ਤੈਨੂੰ ਨਵੇਂ ਮੋਟਰਾਂ ਦੀਆਂ।
ਬਾਈ thank you ਬਾਈ, ਧੰਨਵਾਦ ਸਾਰੇ ਭਰਾਵਾਂ ਦਾ।
ਤੇ ਆਪਣਾ ਭਰਾ ਹੈਪੀ, ਹਾਂ ਹੈਪੀ ਫੌਜੀ ਹੈ ਨਾ, ਤੇ ਅਵਤਾਰ ਫੌਜੀ, ਉਹਨਾਂ ਵੱਲੋਂ ਮੋਟਰ ਦਿੱਤਾ ਜਾਊਗਾ 11 ਤਰੀਕ ਨੂੰ।
ਹਾਂ, ਹੈਪੀ ਫੌਜੀ। ਹਾਂ ਬਾਈ, ਹਾਂ। ਹਾਂ ਹਾਂ ਬਾਈ।
ਠੀਕ ਹੈ, ਤੇ ਮਿਹਨਤ ਦਾ ਮੁੱਲ ਪਾਇਆ, ਫਿਰ ਕੀ ਕਹਿਣਾ ਚਾਹਣਾ ਉਹਨਾਂ ਨੂੰ ਤੂੰ?
ਹਾਂਜੀ। ਬਾਈ ਹੈ ਨਾ, ਅੱਜ ਤੱਕ ਆਪਣੀ ਹੈਲਪ ਯਾਰ ਕਿੰਨੇ ਸਾਲ ਹੋ ਗਏ ਖੇਡਦੇ ਨੂੰ ਨਾ, ਕਿਸੇ ਨੇ ਨਹੀਂ ਸੁਣੀ ਹੈਗੀ, ਨਾ ਕੋਈ ਆਪਣੀ ਐਵੇਂ ਹੈਲਪ ਕਰਦਾ ਸੀਗਾ।
ਹੂੰ ਹੂੰ ਹੂੰ
ਉਹ ਬੰਦਿਆਂ ਨੇ ਯਾਰ ਆਪਣਾ ਸਾਰਾ ਖਰਚਾ, ਜਿੰਨੀ ਮੇਰੀ ਡਾਇਟ ਆ ਤੇ ਬਾਕੀ ਉਹ ਵੀ ਘਰੇਲੂ ਰਿਲੇਸ਼ਨ ਸੀ ਜਿਹੜੇ, ਉਹਨਾਂ 'ਚ ਵੀ ਆਪਣੀ ਹੈਲਪ ਕਰੀ ਆ ਬਈ।
ਹੂੰ ਹੂੰ
ਆਪਣੇ ਪਹਿਲਾਂ ਵੀ ਪੈਸੇ ਆਪਾਂ ਦਿੱਤੇ ਆ, ਹੁਣ ਬਈ ਮੋਟਰਸਾਈਕਲ ਦੇਣਾ ਉਹ ਬੰਦੇ ਨੇ ਬਈ।
ਹੂੰ
ਆਪਾਂ ਧੰਨਵਾਦ ਕਰਦੇ ਆ ਬਈ ਦੋਵੇਂ ਭਰਾਵਾਂ ਦਾ।
ਖੁਸ਼ੀ ਹੋਈ ਹੈ ਸਾਰੇ ਪੰਜਾਬ ਨੂੰ ਯਾਰ, ਵਧੀਆ ਨਾ।
ਹਾਂ ਬਈ, ਹਾਂ, ਸਾਰੇ ਬਈ ਬਹੁਤ ਸਾਰੇ ਬਈ ਸਾਰੇ ਪਲੇਅਰਾਂ ਨੇ ਖੁਸ਼ੀ ਮਨਾਈ ਆ ਬਈ, ਵੀ ਹਨਾ ਮੁੱਲ ਪੈ ਗਿਆ ਆਪਣੀ ਖੇਡ ਦਾ ਬਈ।
ਰੱਜਿਆਂ ਨੂੰ ਰਿਆਉਣ ਦਾ ਤਾਂ ਕੋਈ ਫਾਇਦਾ ਨਹੀਂ। ਹੂੰ ਹੂੰ ਇੱਧਰ ਆਪਣਾ ਯਾਰਾਂ ਦਾ ਯਾਰ ਪਾਲੀ ਧਰਮਪੁਰਾ। ਪਾਲੀ ਕਿਵੇਂ ਆ ਯਾਰ, ਕਦੋਂ ਖੇਡੇਗਾ ਬਈ ਪਾਲੀ ਗਰਾਊਂਡ ਆ, ਕਦੋਂ ਵਾਪਸੀ ਕਰੇਗਾ?
ਵਧੀਆ ਵੀਰੇ, ਵਧੀਆ, ਓਕੇ ਰਿਪੋਰਟ। ਬਸ ਸ਼ਾਇਦ ਚੱਕ ਲਈ ਸ਼ੇਰ ਖੇਡੀ ਪਹਿਲੀ ਵਾਰ।
ਅੱਛਾ, ਆ ਕਿਹੜੀ ਟੀਮ 'ਚ ਖੇਡੇਗਾ?
ਸ਼ਾਇਦ ਆਪਣੇ ਪਿੰਡ ਦੀ ਟੀਮ ਬਣਾ ਰਹੇ ਆ।
ਅੱਛਾ, ਕੁਲਵਿੰਦਰ ਖੇਡੂਗਾ ਆਪਾਂ?
ਕੁਲਵਿੰਦਰ ਦਾ ਤਾਂ ਤੈਨੂੰ ਫੇਰ ਦੱਸਾਂਗੇ, ਉਹ ਤਾਂ ਖੇਡ ਨਹੀਂ ਸਕਦਾ ਹਲੇ।
ਅੱਛਾ, ਦੂਰ ਆ ਗਰਾਊਂਡਾਂ ਤੋਂ।
ਹਾਂ,
ਹੋਰ ਬਾਬਲੀ ਠੀਕ ਹੈ?
ਹਾਂ, ਵਧੀਆ।
ਅੱਜ ਪਹੁੰਚੇ ਆ ਗਿਦੜੀਆਣੀ ਦੇ ਮੇਲੇ ਤੇ, ਕਰਾਉਣਾ ਗੱਲਾਂ ਬਾਤਾਂ। ਹੋਰ ਪਾਲੀ ਘਰ ਪਰਿਵਾਰ ਠੀਕ ਹੈ?
ਜਮਾ ਓਕੇ ਰਿਪੋਰਟ, ਓਕੇ ਫੁੱਲ।
ਕੀ ਕਹਿੰਦਾ ਆਰਨੇਤ?
ਮਾਰਨੇ ਤਾਂ ਫੁੱਲ ਚਰਚਾ ਚ, ਪੂਰੇ ਚਰਚਾ ਚ, ਫੁੱਲ ਪੂਰੇ ਚਰਚਾ ਚ।
ਕਰ ਰਹੇ ਆ ਪੂਰੇ ਹਨਾ, ਉਹ ਵੀ ਕੰਮ ਸਿਰਾ ਨਾ, ਕੁੜੀਆਂ ਦੇ ਵਿਆਹ ਕਰੇ। ਜੁੜੇ ਰਹੋ ਜੀ, ਕਰਾਉਣਾ ਗੱਲਾਂ ਬਾਤਾਂ ਹੋਰ। ਆਓ ਜੀ, ਤੁਹਾਡੇ ਦਰਸ਼ਨ ਕਰਾਉਣੇ ਆ ਵਿੱਕੀ ਕਪਿਆਲ, ਯਾਰਾਂ ਦਾ ਯਾਰ, ਤੇ ਇਹਦੇ ਨਾਲ ਗੱਲਬਾਤ ਕਰਾਉਣੇ ਆ। ਵਿੱਕੀ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਨਵੇਂ ਸਾਲ ਦੇ ਅੰਦਰੋਂ ਵਧਾਈਆਂ ਵੀ, ਵਧੀਆ ਖੇਡੇ ਬਾਈ, ਬਾਬਾ ਮਿਹਰ ਕਰੇ ਨਾ।
ਤੁਹਾਨੂੰ ਵੀ ਤੇ ਚਲੋ ਬਾਈ, ਹੁਣ ਲੱਗਿਆ ਸੱਟਾਂ ਫੇਟਾਂ ਤੋਂ ਬਾਅਦ। ਬਾਕੀ ਜਿੰਨੇ ਵੀਰ ਦੇਖਣ ਸਾਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾ ਬਾਈ, ਸੱਟ ਕੰਮ?
ਜਿਹੜੇ ਤੇਰੇ ਫੈਨ ਸੀਗੇ ਉਹ ਕਹਿੰਦੇ ਸੀ ਵਿੱਕੀ ਕਪਿਆਲ ਲੀਗ 'ਚ ਵੀ ਅਸੀਂ ਦੇਖਿਆ ਖੇਡਦਾ ਹੈ, ਬਹੁਤ ਟਾਈਮ ਇੰਨਾ ਗੈਪ ਪੈ ਗਿਆ, ਕੀ ਕਾਰਨ ਹੋ ਗਿਆ ਸੀਗਾ ਬਾਈ?
ਗਏ ਪਹਿਲਾਂ ਵੀ ਉਹਨੇ ਗੋਡੇ ਦਾ ਹੋ ਗਈ ਸੀ ਸਰਜਰੀ ਜੀ।
ਅੱਛਾ
ਗੋਡੇ ਤੋਂ ਬਾਅਦ ਮੈਂ ਸਹੀ ਹੋਇਆ, ਫਿਰ ਬਾਂਹ ਦੀ ਕਰਾਉਣੀ ਪੈ ਗਈ।
ਠੀਕ ਹੈ।
ਬਾਂਹ ਤੋਂ ਬਾਅਦ ਸਹੀ ਹੋਇਆ, ਫਿਰ ਆਹ ਪੂੜਾ ਪਿੱਛੋਂ ਇਹ ਖਰਾਬ ਹੋ ਗਿਆ। ਹੁਣ ਲੱਗਿਆ ਇਹ ਤੋਂ ਬਾਅਦ 3 ਕੁ ਸਾਲ ਹੋ ਗਏ ਤਕਰੀਬਨ ਸੱਟਾਂ ਫੇਟਾਂ 'ਚ ਉਲਝਿਆਂ ਨੂੰ।
ਅੱਛਾ, ਇਹ 3 ਸਾਲ ਦੂਰ ਹੀ ਰਿਹਾ ਗਰਾਊਂਡਾਂ ਤੋਂ।
ਹਾਂ ਜੀ, ਬਸ ਕਦੇ ਖੇਡ ਜੇ ਲਈ ਚੱਲੀ ਗਿਆ ਸਿਸਟਮ। ਐਤਕੀ ਬਾਬੇ ਦੀ ਕਿਰਪਾ ਨਾਲ ਤਾਂ ਤਿਆਰੀ ਤੂਰੀ ਕਰੀ ਆ, ਬਾਕੀ ਦੇਖਦੇ ਆ ਕੀ ਬਣਦਾ।
ਠੀਕ। ਅੱਜ ਕਿਹਦੇ ਸੱਦੇ ਤੇ ਟੀਮ ਬਣਾਈ ਹੈ?
ਅੱਜ ਆਪਣੇ ਉਹਨੇ ਮੁੰਡਾ ਯਾਰ ਮਿੱਤਰ ਅੰਬਾ, ਹਾਂ ਉਹਦੀ ਰਿਸ਼ਤੇਦਾਰੀ ਆ, ਉਹਦੇ ਕਰਕੇ ਅੱਜ ਟੀਮ ਬਣਾਈ ਆਪਾਂ ਉਰੇ।
ਅੰਬਾ। ਅੱਛਾ ਠੀਕ ਹੈ। ਕਿਹੜੇ ਕਿਹੜੇ ਪਲੇਅਰ ਬਾਹਰੋਂ ਖੇਡ ਰਹੇ ਅੱਜ?
ਅੱਜ ਆਪਣਾ ਤੂਫਾਨ ਆ ਮੁੰਡਾ, ਤੂਫਾਨ ਆ ਹੋ ਗਿਆ, ਤੇ ਇੱਕ ਮੁੰਡਾ ਗੱਗੀ ਆ ਜੈਮਲ ਸਿੰਘ ਵਾਲਾ, ਇੱਕ ਬੱਛੋਆਣੇ ਦਾ ਮੁੰਡਾ।
ਪ੍ਰਦੀਪ ਤੂਫਾਨ ਢੰਡੋਲੀ ਵਾਲਾ ਤੇ ਗੱਗੀ ਆ ਇੱਕ ਹੈ ਨਾ, ਤੇ ਹਰਵਿੰਦਰ, ਤੇ ਹੋਰ ਨਵੇਂ ਹੈਗੇ ਮੁੰਡੇ?
ਹਾਂ ਮੁੰਡੇ ਇੱਕ ਆਹ ਮੁੰਡਾ ਆਪਣਾ ਜੀਤਾ ਕਪਿਆਲ ਵਾਲਾ, ਬਾਕੀ ਆਹ ਮੁੰਡੇ ਹੈਗੇ ਨੇ ਨਵੇਂ।
ਇਹ ਜੀਤਾ।
ਹਾਂ ਬਾਕੀ ਮੁੰਡੇ ਉਹ ਆਉਂਦੇ ਆ ਦੋ ਤੁਰੇ।
ਠੀਕ ਹੈ ਠੀਕ ਹੈ। ਜਿਹੜੇ ਮੰਨ ਲਾ ਤੁਸੀਂ ਬਹੁਤ ਕਿੰਨਾ ਟਾਈਮ ਹੋ ਗਿਆ ਬਈ ਹੁਣ ਕਬੱਡੀ ਖੇਡਦੇ ਨੂੰ?
ਹਾਂ ਵੀ ਸ਼ੁਰੂ ਕਰੀ ਬਹੁਤ ਟਾਈਮ ਹੋ ਗਿਆ, 32 ਕਿਲੋ ਹਜੇ ਓਪਨ ਵੀ ਕਾਫੀ ਹੋ ਗਏ।
ਹਾਂ ਨਹੀਂ, ਉਹ ਕੈ ਸਾਲ ਟੋਟਲ?
ਉਹ ਤਾਂ ਤੂੰ ਐਂ ਲਾ ਵੀ ਪੰਜਵੀਂ ਛੇਵੀਂ ਕਲਾਸ ਚ ਹੋਊਗਾ ਉਦੋਂ ਲੱਗ ਗਏ, ਹੁਣ ਇੰਨਾ ਯਾਦ ਨਹੀਂ। 15, ਹਾਂ ਆਰਾਮ ਨਾਲ ਤਕਰੀਬਨ, ਹਾਂ ਆਰਾਮ ਨਾਲ।
10-15 ਸਾਲ ਤੋਂ ਉੱਪਰ ਹੋ ਗਿਆ। ਜਿਹੜੇ ਛੋਟੇ ਲੈਵਲ ਦੇ ਬੱਚੇ ਕਬੱਡੀ ਖੇਡਦੇ ਆ ਤੇ ਲੋਕ ਕਬੱਡੀ ਨੂੰ ਭੰਡ ਰਹੇ ਆ ਵੀ ਕਬੱਡੀ ਦੇ ਵਿੱਚ ਨਸ਼ਾ, ਕਬੱਡੀ ਦੇ ਵਿੱਚ ਆਏ ਆ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਹੁਣ ਭੰਡਣਾ ਦਾ ਗਲਤ ਹੈ। ਮੈਂ ਤਾਂ ਨਸ਼ਾ ਪੱਤਾ ਹੁਣ ਮੈਂ ਹਾਂ ਬਹੁਤ ਜ਼ਿਆਦੇ।
ਭਾਵੇਂ ਬਹੁਤ ਗਲਤ ਆ ਯਾਰ, ਗੇਮ ਨੂੰ ਨਾ ਭੰਡੋ ਨਾ।
ਮੈਂ ਤੁਹਾਨੂੰ ਦੱਸਦਾ, ਦੇਖੋ ਮੈਂ ਆ ਕੱਲ ਨੂੰ ਮੇਰਾ ਬਣੇ ਕੁਛ ਨਾ ਬਣੇ, ਠੀਕ ਆ, ਚਲੋ ਹੁਣ ਜੋ ਮੇਰਾ ਕੁਛ ਵੀ ਬਣਿਆ ਹੁਣ ਤੱਕ ਕਬੱਡੀ ਨਹੀਂ ਦਿੱਤਾ, ਜੋ ਵੀ ਕੁਛ ਲਈ ਫਿਰਦੇ ਆ, ਕੋਈ ਵੀ ਮਾੜਾ ਮੋਟਾ ਘਰ-ਬਾਰ ਦਾ ਹੋ ਗਿਆ ਜਾਂ ਕੁਛ ਵੀ, ਪਰ ਉਹ ਮੈਂ ਕੱਲ ਨੂੰ ਮੇਰਾ ਨਾ ਕੁਛ ਬਣੇ, ਮੈਂ ਉਹੀ ਲੱਗ ਜਾਂ ਵੀ ਐਂ ਨਹੀਂ ਕਰਿਆ, ਉਹ ਵੀ ਚੀਜ਼ਾਂ ਗਲਤ ਨੇ।
ਹਾਂ, ਮਗਰੋਂ ਤੂੰ ਭੰਡੀ, ਮਾੜੀ ਗੱਲ ਆ। ਹੂੰ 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 ਮਾੜੀ ਗੱਲ ਆ।
ਹਾਂ, ਬਹੁਤ ਜ਼ਿਆਦਾ ਮਾੜੀ ਗੱਲ ਹੈ।
ਬਾਕੀ ਯਾਰ ਜਿਹੜੇ ਕਹਿੰਦੇ ਵੀ ਕਬੱਡੀ ਖਤਮ ਹੋ ਜੇ ਤਾਂ ਵਹਿਮ ਨੇ ਲੋਕਾਂ ਦੇ, ਗੇਮਾਂ ਕਦੇ ਨਹੀਂ ਖਤਮ ਹੁੰਦੀਆਂ।
ਨਾ ਨਾ, ਕਬੱਡੀ ਕਦੇ ਨਹੀਂ ਖਤਮ ਹੁੰਦੀ।
ਹਾਂ ਹਾਂ, ਵੱਡੇ ਵੱਡੇ ਐਂ ਚੱਲੀ ਜਾਊ।
ਉਰੇ ਬੜੇ ਬੜੇ ਆ ਕੇ ਵਾਗੇ ਪਲੇਅਰ ਇਹੀ ਚੱਲੀ ਜਾਣੀ ਹੈ ਤਾਂ, ਹਾਂ, ਇਹ ਨਹੀਂ ਖਤਮ ਹੁੰਦੀ ਹੈਗੀ।
ਆਹ ਅੰਬਾ, ਇਹਦਾ ਨਾ ਅੰਬਾ ਬਾਈ ਦਾ ਨਾਂ ਕਿਵੇਂ ਅੰਬਾ?
ਹਾਂ, ਠੀਕ ਹੈ ਜੀ, ਠੀਕ ਹੈ।
ਠੀਕ ਹੈ, ਤੇਰੀ ਰਿਸ਼ਤੇਦਾਰੀ ਆ ਫਿਰ ਹੈਂ?
ਹਾਂ ਜੀ, ਹਾਂ, ਆਪਣੀ।
ਠੀਕ ਹੈ ਠੀਕ ਹੈ, ਕਰਾਉਣੇ ਉਹਦੀਆਂ ਗੱਲਾਂ ਬਾਤਾਂ ਉਧਰ ਪ੍ਰਦੀਪ ਬਾਈ ਨਾਲ ਬਾਈ। ਲਓ ਜੀ, ਇਹ ਆ ਕਬੱਡੀ ਦਾ ਤੂਫਾਨ, ਬਾਕੀ ਇਹ ਤੂਫਾਨ ਹੈ ਤੇ ਬਹੁਤ ਸੰਘਰਸ਼ ਕੀਤਾ ਜ਼ਿੰਦਗੀ ਦੇ ਵਿੱਚ। ਨਾਗ ਰੰਗੜਿਆਲ ਸੱਦੇ ਲਾ ਰਿਹਾ ਵੀ 9 ਤੇ 10 ਤਰੀਕ ਹੈ, 9 ਤੇ 10 ਤਰੀਕ ਰੰਗੜਿਆਲ ਦੇ ਵਿੱਚ 75 ਕਿਲੋ ਦੇ ਮੈਚ ਆ।
ਹਾਂ ਬਾਈ,
ਪ੍ਰਦੀਪ ਕਿਵੇਂ ਆ ਬਾਈ?
ਠੀਕ ਆ ਬਾਈ। ਹੁਣ ਸਰ ਵਧਾਈਆਂ ਬਾਈ ਸਾਰਿਆਂ ਨੂੰ, ਨਵੇਂ ਸਾਲ ਦੀਆਂ ਵਧਾਈਆਂ ਬਾਈ।
ਨਵੇਂ ਸਾਲ ਦੀਆਂ ਵਧਾਈਆਂ ਬਾਈ ਤੈਨੂੰ ਪਹਿਲਾਂ ਤਾਂ ਬਹੁਤ ਬਹੁਤ, ਤੇ ਪ੍ਰਮਾਤਮਾ ਤੈਨੂੰ ਵਧੀਆ ਤੰਦਰੁਸਤੀਆਂ ਬਖਸ਼ੇ ਵੀ ਅੱਗੇ ਜਿਹੜਾ ਹੋਣਾ 2026 ਸੀਜ਼ਨ ਵਧੀਆ ਖੇਡੇ।
ਧੰਨਵਾਦ ਬਾਈ।
ਹੁਣ ਨਰੋਲ ਦੀ ਟੀਮ ਬਣਾਇਆ ਕਰੋਗੇ, ਢੰਡੋੜੀ ਜਾਂ ਬਾਹਰੋਂ ਦੀ ਬਣਾਇਆ ਕਰੋਗੇ?
ਦੇਖਦੇ ਆ ਬਾਈ, ਹਜੇ ਜਿਹੜੇ ਹਿਸਾਬ ਨਾਲ ਮੈਚ ਚੱਲਣਗੇ ਉਸ ਹਿਸਾਬ ਨਾਲ ਬਣਾ ਲਿਆ ਕਰਾਂਗੇ ਬਾਈ।
ਠੀਕ ਹੈ ਠੀਕ ਹੈ, ਹੋਰ ਵਧੀਆ ਘਰ ਪਰਿਵਾਰ?
ਹਾਂ ਹਾਂ ਬਾਈ, ਸਾਰੇ ਠੀਕ ਠਾਕ ਬਾਈ।
ਤੇ ਦੇਖੋ ਜੀ, ਆ ਮੁੰਡੇ ਆਏ ਆ ਫੋਟੋਆਂ ਕਰਾਉਣਾ, ਦੇਖ ਸਕਦੇ ਹੋ, ਕਿਉਂਕਿ ਇਹ ਬੰਦੇ ਨੇ ਬਹੁਤ ਸੰਘਰਸ਼ ਲੜਿਆ ਤੇ ਜੇ ਕੋਈ ਹੁੰਦਾ ਕੋਈ ਹੋਰ, ਚਲੋ ਇਹ ਕਬੱਡੀ ਪਲੇਅਰ ਸੀ, ਖੜੇ ਵੀ ਬਹੁਤ ਹੋਣੇ ਨਾ ਬਾਈ ਲੋਕ ਆ।
ਹਾਂ, ਬਹੁਤ ਖੜੇ ਨੇ ਬਾਈ ਆਪਣੇ ਨਾਲ। ਧੰਨਵਾਦ ਬਾਈ ਸਾਰਿਆਂ ਦਾ ਜਿਹੜੇ ਆਪਣੇ ਨਾਲ ਖੜੇ ਨੇ।
ਹੁਣ ਪਿੱਟਾ ਪੂਰਾ ਹੁਣ ਜਮਾ, ਹੁਣ ਕੋਈ ਦਿੱਕਤ ਤਾਂ ਨਹੀਂ?
ਹਾਂ ਬਾਈ, ਬਾਬੇ ਦੀ ਕਿਰਪਾ ਨਾਲ, ਦੁਆਵਾਂ ਨਾਲ ਠੀਕ ਆ ਬਾਈ ਹੁਣ, ਬਾਬੇ ਦੀ ਕਿਰਪਾ ਨਾਲ।
ਮੇਰਾ ਸੱਚੇ ਪਾਤਸ਼ਾਹ ਦੀ।
ਹਾਂ ਬਾਈ, ਪੂਰੀ ਬਾਈ, ਬਾਬੇ ਦੀ ਕਿਰਪਾ।
ਠੀਕ ਹੈ, ਇਹ ਆ ਬਾਈ ਵਿੱਕੀ ਕਪਿਆਲ ਦੇ ਆਪਣਾ, ਇਹ ਆ ਆਪਣਾ ਪ੍ਰਦੀਪ ਤੂਫਾਨ ਤੇ ਵਿੱਕੀ ਕਪਿਆਲ ਤੇ ਦੁਆ ਕਰਾਉਣਾ ਹੁੰਦੀਆਂ ਗੱਲਾਂ ਬਾਤਾਂ ਹੋਰ। ਲਓ ਜੀ, ਇਹ ਆ ਮੁੰਡਾ ਜੀਤੀ ਕਕਰਾਲੇ ਵਾਲਾ ਤੇ ਮਨਦੀਪ ਬੱਲਰਾਂ ਵਾਲਾ ਤੇ ਨਾਲ ਕਾਕਾ ਮਿਆਉਂ ਦਾ। ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਦੋਨਾਂ ਨੂੰ ਮੁਬਾਰਕਾਂ, ਤੁਸੀਂ ਬਾਹਰੇ ਖੇੜਿਆ ਏ।
ਬਹੁਤ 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 ਧੰਨਵਾਦ ਭਰਾ।
ਕੀ ਹਾਲ ਚਾਲ ਹੈ, ਕਿਵੇਂ ਠੀਕ ਹੈ? ਨਵੇਂ ਸਾਲ ਦੀਆਂ ਵਧਾਈਆਂ ਬਾਈ ਪਹਿਲਾਂ ਤਾਂ।
ਵਧੀਆ ਭਾਈ। ਪਹਿਲਾਂ ਤਾਂ ਭਾਜੀ ਤੁਹਾਨੂੰ ਵੀ ਤੇ ਬਾਕੀ ਕਬੱਡੀ ਵਾਲੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਭਾਜੀ।
ਤੇ ਮੈਂ ਬੂੰਦੀ ਬਾਈ ਨੂੰ ਪੁੱਛਿਆ, ਮੈਂ ਅੱਜ ਦੋਨੇ ਤੇਰੇ ਚੇਲੇ ਖੇਡਦੇ ਆ, ਕਹਿੰਦਾ ਮਾਣ ਹੁੰਦਾ ਮੈਨੂੰ ਮੇਰੇ ਚੇਲੇ ਖੇਡਦੇ ਅੱਜ। ਹੈਂ।
ਹਾਂਜੀ, ਬਾਈ ਵੀ ਨਾਲ ਕੋਲ ਹੀ ਆ, ਬਾਈ ਵੀ ਇੱਥੇ ਹੀ ਆ
ਬੂੰਦੇ ਆਇਓ ਬਾਈ ਜੀ।
ਬਾਈ।
ਤੇ ਮਨਦੀਪ ਕਿਵੇਂ ਆ ਬਾਈ, ਕਿਵੇਂ ਲੱਗਿਆ ਬਾਹਰੇ ਖੇਡ ਕੇ ਬਾਈ?
ਵਧੀਆ ਬਾਈ। ਬਾਈ ਬਹੁਤ ਵਧੀਆ ਲੱਗਿਆ।
ਸਤਿਕਾਰ ਕਿੰਨਾ ਕੁ ਬਖਸ਼ਦੇ ਆ ਪਿੰਡ ਵਾਲੇ?
ਬਾਈ ਵਧੀਆ ਕਰਦੇ ਸਾਰੇ ਆਪਾਂ।
ਪੂਰਾ ਕਰਦੇ ਆ।
ਹਾਂ ਬਾਈ।
ਤੇ ਅੱਜ ਫਿਰ ਕੀ ਸਮਾਚਾਰ, ਆਪਾਂ ਕਿੰਨਾ ਮੈਚ ਖੇਡ ਰਹੇ ਹੋ?
ਅੱਜ ਬਾਈ ਮੇਰਾ ਹੈਗਾ ਮੈਚ ਰੈਸਟ ਤੋਂ ਬਾਅਦ ਹੈਗਾ ਬਈ ਤੀਜਾ ਚੌਥਾ ਮੈਚ।
ਅੱਛਾ, ਨਵੇਂ ਸਾਲ ਦਾ ਪਹਿਲਾ ਮੈਚ ਹੋਊਗਾ ਨਾ।
ਨਵੇਂ ਸਾਲ ਦਾ ਪਹਿਲਾ ਮੈਚ ਹੈ।
ਪਹਿਲਾ ਮੈਚ ਅੱਜ।
ਸੋ ਤੁਸੀਂ ਕਾਕੇ ਕਿੰਨੇ ਕੁ ਮੈਚ ਖੇਡ ਗਏ ਹੁਣ ਆਪਣਾ?
ਮੈਂ ਤਾਂ ਭਾਜੀ 2-3 ਮੈਚ ਹੀ ਖੇਡਿਆ ਜਿੱਦਣ ਦਾ ਆਇਆ, ਤੇ ਅੱਜ ਨਵੇਂ ਸਾਲ ਦਾ ਤੁਸੀਂ ਅੱਜ ਸ਼ੁਰੂਆਤ ਹੋ ਗਈ ਲਾ ਲਓ।
ਅੱਛਾ,
ਹਾਂਜੀ।
ਆਇਓ ਬਾਈ ਜੀ। ਇਹ ਬਾਈ ਜੀ, ਇਹ ਆਪਣਾ ਬੂੰਦੀ ਮੂਣਕ ਵਾਲਾ, ਜਿਹੜੇ ਆਪਣੇ YouTube ਤੇ ਬਾਅਦ 'ਚ ਦੇਖਣਗੇ ਬਲੌਗ, ਇਹ ਇਹਨਾਂ ਦੇ ਸੰਘਰਸ਼ ਹੈਗੇ, ਕਹਿ ਸਕਦੇ ਵੀ ਇਹਨਾਂ ਦੇ ਚੇਲੇ ਆਏ, ਇਹਨਾਂ ਨੇ ਮਿਹਨਤ ਜਿਹੜੀ ਕਰਵਾਈ ਆ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੇ ਹੋਰ ਪਲੇਅਰ, ਮੰਨ ਲਓ ਜਿਹੜੇ ਛੋਟੇ ਲੈਵਲ ਦੇ ਪਲੇਅਰ ਆ, ਐਵੇਂ 52 ਕਿਲੋ 53 ਕਿਲੋ ਲਾਉਣੇ ਨੇ ਕੈਂਪ ਆਏ ਸਾਲ?
ਹਾਂਜੀ, ਆਪਣਾ ਹਰ ਸਾਲ ਮਈ ਦੇ ਵਿੱਚ ਕੈਂਪ ਸਟਾਰਟ ਹੁੰਦਾ ਹੈ ਤੇ ਛੋਟੇ ਪਲੇਅਰ ਨੂੰ ਆਪਾਂ ਇੱਕੋ ਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਭਰਾਵੋ, ਜਿੰਨੀ ਮਿਹਨਤ ਕਰੋਗੇ ਓਨਾ ਫਲ ਪਾਓਗੇ।
ਹੂੰ ਹੂੰ
ਇਹ ਕਬੱਡੀ ਸਾਰੀ ਹੈ ਹੀ ਮਿਹਨਤ ਦੀ ਹੈ, ਕੋਈ ਕੁਝ ਵੀ ਕਹਿੰਦਾ ਰਵੇ ਪਰ ਜਿਹੜਾ ਮਿਹਨਤ ਕਰੂਗਾ ਉਹ ਅੱਗੇ ਜਾਊਗਾ।
ਹਾਂ, ਮਿਹਨਤ ਦੀ ਹੈ। ਹਾਂ, ਤੇ ਬਾਕੀ ਇਹ ਬੰਦੇ ਨੇ ਬਾਈ ਜੀ, ਇਹ ਪਹਿਲਾ ਮੋਟਰਾਂ ਵਾਲੇ ਜਿੱਤ ਕੇ ਆਪਣੇ ਉਸਤਾਦ ਨੂੰ ਗਿਫਟ ਕਹਿੰਦਾ, ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਸਭ ਤੋਂ ਵੱਧ ਕਮੈਂਟ ਜਿਹੜੇ ਲੈ ਕੇ ਦੀ ਵੀਡੀਓ ਸ਼ੇਅਰ ਕਰੀ। ਤੇ ਜਿੱਤੀ ਬਾਈ, ਕੀ ਹਾਲ ਚਾਲ ਹੈ? ਤੂੰ ਤਾਂ ਨਹੀਂ ਬਾਰੇ ਖੇਡਿਆ ਖੇਡਿਆ ਆ
ਬਹੁਤ ਵਧੀਆ ਬਾਈ। ਬਾਈ ਮਨੀਲਾ ਗਏ ਤੇ 23 ਚ ਖੇਡਣਾ।
2023 ਚ?
ਹਾਂ, 2023 ਚ।
ਕਿਵੇਂ ਰਿਹਾ ਦੀ ਪ੍ਰਦਰਸ਼ਨ ਤੋਂ?
ਬਹੁਤ ਵਧੀਆ ਪ੍ਰਦਰਸ਼ਨ ਰਿਹਾ ਸੀ ਬਾਈ, ਟੀਮ ਸੈਕਿੰਡ ਆ ਗਈ ਤੀ।
ਅੱਛਾ, ਆਉਂਦੇ ਹੁਣ ਚੰਗੀਆਂ ਚੰਗੀਆਂ ਟੀਮਾਂ ਦੇ ਫੋਨ?
ਹਾਂ ਹਾਂ ਬਾਈ, ਵਧੀਆ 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 ਬਾਈ, ਬਹੁਤ ਵਾਹਿਗੁਰੂ ਦੀ ਕਿਰਪਾ ਹੈ।
ਚੱਲਦਾ ਉਹ ਟਾਈਮ, ਬਾਬੇ ਦੀ ਕਿਰਪਾ ਹੋਣੀ। ਠੀਕ ਹੈ। ਆਹ ਸ਼ੋਰ ਬਾਈ ਆਪਣੇ ਕਾਕਾ ਕਾਕਾ ਇੱਧਰ ਆ ਗਿਆ। ਇਹ ਸ਼ੋਰ ਤੁਸੀਂ ਕਿਹੜਾ ਪਿੰਡ ਤੁਹਾਡਾ?
ਮੈਂ ਆਉਂਦੀ ਹੈ ਜੀ।
ਅੱਛਾ, ਨਾਲ ਹੀ ਹੋ ਤੁਸੀਂ?
ਹਾਂਜੀ।
ਠੀਕ ਆ ਮਨਦੀਪ ਬਾਈ, ਤੈਨੂੰ ਵਧਾਈਆਂ ਫਿਰ ਤੋਂ, ਬੈਸਟ ਆਫ ਲੱਕ ਆ ਤੇ ਬਾਬਾ ਸੁੱਖ ਰੱਖੇ, ਜਲਦੀ ਫੋੜ ਜਿਤਾਈਏ ਤੈਨੂੰ ਤੇ ਫਿਰ ਪਾਵਾਂਗੇ ਆਪਾਂ ਵੀਡੀਓ ਸਪੈਸ਼ਲ। ਲਓ ਜੀ, ਇੱਧਰ ਆ ਗਿਆ ਭਿੰਦਰ ਆਪਣਾ ਕਲੀਪੁਰ ਵਾਲੇ ਨਾਲ ਆਪਾਂ ਬਾਅਦ ਚ ਕਰਦੇ ਹਾਂ ਗੱਲ ਇਹ, ਕਿਉਂਕਿ ਬਾਈ ਦਾ ਮੈਚ ਵਾਲੀ। ਕਿਵੇਂ ਆ, ਕੀ ਹਾਲ ਚਾਲ ਹੈ? ਨਵੇਂ ਸਾਲ ਦੀਆਂ ਵਧਾਈਆਂ ਬਈ ਤੈਨੂੰ ਬਹੁਤ ਬਹੁਤ।
ਠੀਕ ਹੈ ਬਾਈ, ਤੁਹਾਨੂੰ ਵੀ ਬਾਈ ਵਧਾਈਆਂ।
ਕਿਵੇਂ ਚੱਲ ਰਿਹਾ ਹੁਣ ਟਾਈਮ? ਵਧੀਆ ਚੱਲ ਰਿਹਾ? ਟੂਰਨਾਮੈਂਟ ਤੁਹਾਡੇ ਪਿੰਡ ਹੋਇਆ ਸੀਗਾ ਮਹਿਲ ਕਲਾਂ?
ਵਧੀਆ ਬਾਈ। ਹਾਂ ਬਾਈ।
ਅੱਛਾ, ਖੇਡੇ ਸੀ ਉੱਥੇ?
ਨਹੀਂ, ਆਪਾਂ ਖੇਡੇ ਨਹੀਂ ਬਾਈ ਹਲੇ।
ਅੱਛਾ ਠੀਕ ਹੈ, ਸਾਡੇ ਪਿੰਡ ਖੇਡੋਗੇ ਪੱਕਾ?
ਹਾਂਜੀ ਹਾਂ। ਹਾਂ ਹਾਂ ਬਾਈ, ਖੇਡਾਂ।
ਹੈਂ ਬੱਚੋਂ ਹੋਰ ਠੀਕ ਠਾਕ ਹੈ?
ਹਾਂ ਬਾਈ, ਹਾਂ ਹਾਂ, ਕੋਈ ਨਹੀਂ ਬਾਈ, ਖੇਡਾਂਗੇ। ਸਭ ਵਧੀਆ ਬਾਈ।
ਤੇ ਕੀ ਕੁਝ ਜਿੱਤ ਚੁੱਕਿਆ ਹੁਣ ਤੱਕ ਕਬੱਡੀ ਦੇ ਵਿੱਚੋਂ?
ਮੈਂ ਬਾਈ ਟਰੈਕਟਰ ਦਿੱਤਾ, ਗੱਡੀ ਦਿੱਤੀ ਆ, ਤਵੇ ਤੇ ਦਿੱਤੇ ਆ ਬਾਈ।
ਗੱਡੀ ਕਿੱਥੋਂ ਜਿੱਤਿਆ ਸੀ? ਅੱਛਾ, ਉੱਥੋਂ ਟਰੈਕਟਰ ਦਿੱਤਾ ਹੋਈ, ਗੱਡੀ ਦਿੱਤੀ ਆ।
ਹਾਂ ਬਾਈ, ਤੇ ਮੋਟਰਸਾਈਕਲ ਦਿੱਤੇ ਆ।
ਮੋਟਰਾਂ ਕੇ ਜਿੱਤਿਆ?
ਮੋਟਰਸਾਈਕਲ ਤਾਂ ਇੱਧਰ ਹਰਿਆਣੇ ਦੇ ਸੀਗਾ ਤੇ ਇੱਕ ਉੱਥੋਂ ਭੋਡੀ ਕੋਲ ਦਿੱਤਾ ਸੀ।
ਅੱਛਾ ਠੀਕ ਹੈ। ਅੱਜ ਚਾਂਗਲੀ 'ਚ ਖੇਡਦਾ?
ਹਾਂ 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 ਬਾਈ।
ਠੀਕ ਹੈ। ਤੇ ਹੋਰ ਪਿੰਡ ਦੇ ਬੰਦੇ ਹੋਰ ਨਾਲ ਖੇਡਦੇ ਆ ਤੇਰੇ ਕਬੱਡੀ?
ਹਾਂ ਹਾਂ ਬਾਈ, ਆਪਣੇ ਪਿੰਡ ਦੇ ਬੰਦੇ ਬਹੁਤ ਖੇਡਦੇ ਆ।
ਕਿਹੜੇ ਕਿਹੜੇ ਬੰਦੇ ਖੇਡਦੇ ਆ?
ਬਸੀ ਇੱਕ ਤਾਂ ਨਿੱਕੂ ਆ, ਤਨਵੀਰ ਆ, ਬਿੱਲਾ।
ਹਾਂ, ਅੱਛਾ, ਵਧੀਆ, ਪੂਰੀ ਤਗੜੀ ਟੀਮ ਆ।
ਹਾਂ ਹਾਂ ਬਾਈ, ਵਧੀਆ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂ ਓਕੇ ਬਾਈ।
ਚੱਲ ਇਹਦਾ ਮੈਚ ਆ ਜੀ, ਆਪਾਂ ਕਦੇ ਫੇਰ ਕਰਾਂ ਇਸ ਬੱਬੀ ਗੱਲ। ਭਿੰਦਰਾ ਕਿਵੇਂ ਆ?
ਵਧੀਆ ਜਾਨ, ਵਧੀਆ। ਤੂੰ ਹੈ?
ਠੀਕ ਠਾਕ ਹੈ? ਕੀ ਸਮਾਚਾਰ ਹੈ?
ਸਮਾਚਾਰ ਵਧੀਆ ਬਸ, ਪੂਰੀ ਬਾਬੇ ਕਿਰਪਾ ਨਾਲ ਬਸ ਬਈ ਕੱਢ ਦਾਂਗੇ।
2026 ਚ ਕੱਢਣੀ ਅੱਗ ਫੇਰੀ ਹਾਂ, ਇਹ ਆ ਜੀ ਆਪਣਾ ਭਿੰਦਰ ਕਲੀਪੁਰਾ, ਬੁਢਲਾਡੇ ਇਲਾਕੇ ਦਾ ਖਿਡਾਰੀ ਆ, ਬਹੁਤ ਵਧੀਆ ਜਾਫੀ ਆ ਤੇ ਮਿਹਰ ਕਰੇ ਪ੍ਰਮਾਤਮਾ ਵੱਡੀਆਂ ਵੱਡੀਆਂ ਟੀਮਾਂ ਦੇ ਵਿੱਚ। ਇਹ ਕਹਿੰਦਾ ਵੀ ਹੁਣ ਆਪਾਂ ਖੇਡਣਾ ਤੇ ਪੱਕੇ ਤੌਰ ਤੇ ਖੇਡਣਾ ਜਾਂ ਜਿਹਦੇ ਫੋਨ ਆਉਣਗੇ ਉਵੇਂ ਖੇਡਣਾ?
ਜਿਹਦਾ ਜਿਹਦਾ ਫੋਨ ਆਊ ਬਾਈ, ਸਾਰਿਆਂ ਦੀ ਖੇਡਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਬਾਈ।
ਇਹ ਆ ਭਿੰਦਰ ਬਾਈ ਤੇ ਜੁੜੇ ਰਹੋ, ਕਰਾਉਣਾ ਗੱਲਾਂ ਬਾਤਾਂ। ਲਓ ਜੀ, ਸ਼ੈਂਟੀ ਘਰਾਚੋਂ ਨਾਲ ਕਰਾਉਣਾ ਗੱਲਬਾਤ ਤੁਹਾਡੀ ਯਾਰਾਂ ਦਾ ਯਾਰ। ਤੇ ਇਧਰ ਬਾਈ ਕੋਟੜੇ ਲੇਲ ਤੋਂ ਆਏ ਆ ਤੇ ਭਰਾ ਨੇ ਆਪਣੇ। ਬਾਈ ਸ਼ੈਂਟੀ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਸੈੱਟ ਆ ਬਈ।
ਕਿਵੇਂ, ਠੀਕ ਠਾਕ ਹੈ?
ਹਾਂ ਬਈ, ਵਧੀਆ ਸੈੱਟ।
ਕੀ ਬਣਦਾ?
ਬਾਹਰ ਖੇਡੀ ਨੇ ਮੈਚ ਬਈ।
ਅੱਛਾ, 2026 ਦੇ ਕਿਆ ਸਾਲ ਚੱਲਿਆ, ਕਿੰਨਾ ਮੈਚ ਆ? ਪਹਿਲਾ ਮੈਚ ਹੀ ਹੈ?
ਨਾ, ਦੂਜਾ ਬਈ, ਕੱਲ ਖੇਡੀ, ਕੱਲ ਸੰਘੇੜੇ ਖੇਡੀ ਜਾਂਦੇ ਸੀ।
ਕੱਲ ਕਿੱਥੇ ਖੇਡੇ ਜੀ? ਸੰਘੇੜੇ ਕੀ ਚ ਖੇਡਦੇ ਸੀਗੇ?
ਕੱਲ ਠਿੱਕੀ ਵਾਲੇ ਚ ਖੇਡੀ ਜਾਂਦੇ ਸੀ ਇੱਧਰ।
ਅੱਛਾ, ਜਿਵੇਂ ਰੋਜ਼ ਮੈਂ ਪਰਸੋਂ ਵੀ ਖੇਡੀ ਜਾਂਦੇ, ਮੈਨੂੰ ਲੱਗਦਾ ਰੋਜ਼ ਡੇਲੀ ਵਾਂਗੂ ਮੈਚ ਖੇਡਦੇ ਹੋ।
ਹਾਂ, ਪਰਸੋਂ ਵੀ। ਹਾਂ, ਡੇਲੀ ਵਾਂਗੂ ਖੇਡੀ ਜਾਂਦੇ ਬਈ।
ਤੇ ਫਿਰ ਰਾਤ ਨੂੰ, ਜਿਵੇਂ ਰਾਤ ਨੂੰ ਧੁੰਦ ਧੁੰਦ ਪੈਣ ਲੱਗ ਗਏ ਨੇ, ਫਿਰ ਰੁਕ ਰੁਕ ਜਾਂਦੇ ਕਿ ਕਰੀ ਜਾਣਾ ਪੈਂਦਾ ਹੈ?
ਨਹੀਂ, ਘਰੀ ਆਉਣਾ ਬਈ, ਐਕਸੀਡੈਂਟ ਵੀ ਹੋ ਗਿਆ, ਗੱਡੀ ਫੁੱਟ ਗਈ ਸੀ।
ਅੱਛਾ, ਕਦੋਂ ਹੋ ਗਿਆ ਸੀ ਐਕਸੀਡੈਂਟ ਬਾਈ?
ਹੋ ਗਏ 4-5 ਦਿਨ ਹੋ ਗਏ ਬਈ।
ਅੱਛਾ ਜੀ, ਕਿੰਨੀ ਕੁ ਫੁੱਟ ਗਈ ਗੱਡੀ ਬਾਈ?
ਹਾਂ, ਗੱਡੀ ਮੂਹਰੋਂ ਸੀਸਾ ਫੁੱਟ ਗਿਆ, ਮੂਹਰਲੇ ਫੁੱਟ ਗਏ ਸਾਰਾ।
ਅੱਛਾ, ਕਿੱਥੋਂ ਆ ਰਹੇ ਸੀਗੇ ਬਾਈ?
ਅਸੀਂ ਇੱਧਰੋਂ ਸੀ ਯਾਰ, ਮੈਚ ਮੋਗੇ ਕਿ ਨਹੀਂ, ਮੂਹਰੋਂ ਆਈ ਜਾਂਦੇ ਸੀ, ਸਾਰਾ ਬਾਟ ਲੰਘ ਕੇ ਪਿੰਡ ਲਵਾ ਕੇ ਐਕਸੀਡੈਂਟ ਹੋ ਗਿਆ।
ਅੱਛਾ, ਕਾ ਅੱਛਾ, ਬੈੜੀ ਆ ਗਈ।
ਬੈੜੀ ਆ ਗਈ ਮੂਹਰੇ ਜਾ ਕੇ ਭੱਜੀ ਹੋਈ।
ਧਿਆਨ ਰੱਖਿਆ ਕਰੋ ਵੀ ਰਾਤ ਨੂੰ ਧੁੰਦ 'ਚ ਬਹੁਤ ਧੁੰਦ ਬਹੁਤ ਪੈਂਦੀ ਹੈ ਕਿ ਨਹੀਂ ਬਾਈ?
ਹੋਰ ਧੁੰਦ ਵਾਲੀ
ਜਮੀ ਨਹੀਂ ਦਿੰਦਾ ਬਾਈ ਕੋਈ ਯਾਰ ਉਹ। ਬਾਕੀ ਉਧਰ ਉਹਦੇ ਜਦੋਂ ਆਪਾਂ ਸੰਗਰੂਰ ਤੋਂ ਆਉਂਦੇ ਆ, ਉਹ ਹਾਈਵੇ ਨਾਲ ਤਾਂ ਉੱਥੇ ਵੀ ਐਕਸੀਡੈਂਟ ਬਹੁਤ ਹੁੰਦੇ ਆ ਨਾ।
ਧੁੰਦ ਕਰਕੇ ਔਖਾ ਹੋ ਗਿਆ। ਹਾਂ, ਉੱਥੇ ਉੱਥੇ ਹੀ ਹੋਇਆ, ਉੱਥੇ ਬੈੜੀ ਟੱਕਰ ਗਈ ਭੈਣ ਜੁੱਤੀਆਂ।
ਉੱਥੇ ਹੀ ਹੋਇਆ ਐ। ਠੀਕ ਹੈ। ਇਹ ਆ ਸ਼ੈਂਟੀ ਘਰਾ ਚੋਲਾ ਕਰਾਉਣਾ ਹੁੰਦੀਆਂ ਗੱਲਾਂ ਬਾਤਾਂ ਹੋਰ ਆ।
ਹਾਂ।
ਲਓ ਜੀ, ਜਖੇਪੜ ਦੀ ਟੀਮ, ਦੋ ਟੀਮਾਂ ਜਖੇਪੜ ਦੀਆਂ ਖੇਡੀਆਂ, ਇੱਕ ਦਦਾਰ ਬਾਈ ਦੀ ਖੇਡੀ ਆ ਤੇ ਇੱਧਰ ਬਾਈ ਕੱਲੀ ਜਖੇਪੜ ਵਾਲਾ। ਗੱਗੀ, ਕੀ ਹਾਲ ਹੈ?
ਵਧੀਆ ਬਾਈ, ਵਧੀਆ ਸੈੱਟ ਆ ਬਾਈ,
ਕਿਵੇਂ ਆ? ਠੀਕ ਆ? ਨਜ਼ਾਰਾ ਆਉਂਦਾ ਖੇਡ ਕੇ? ਅੱਜ ਪੂਰੇ ਨੰਬਰ ਮਿਲ ਰਿਹਾ, ਘੱਟ ਟੀਮਾਂ ਨੇ।
ਵਧੀਆ ਬਾਈ ਫੁੱਲ।
ਸਿਰਾ ਗੱਲਬਾਤ ਹੈ।
ਜਮਾ ਸਿਰਾ।
ਕੱਲੀ ਕੀ ਹਾਲ ਚਾਲ ਹੈ?
ਵਧੀਆ ਵਧੀਆ ਬਾਈ।
ਠੀਕ ਠਾਕ ਹੈ?
ਹਾਂ, ਓਕੇ ਜਮਾਂ।
ਕਿੰਨਾ ਚਿਰ ਹੋ ਗਿਆ ਕੱਲੀ ਨੂੰ ਕਬੱਡੀ ਖੇਡਦੇ ਨੂੰ ਬਾਈ?
ਕਬੱਡੀ ਖੇਡਦੇ ਨੂੰ ਤਾਂ ਬਾਈ 17-18 ਸਾਲ ਹੋ ਗਏ।
ਅੱਛਾ ਜੀ, ਠੀਕ ਆ।
ਹਾਂ।
ਉਸਤਾਦ ਫਿਰ ਕਿਹਨੂੰ ਮੰਨਦਾ ਆਪਣਾ?
ਬਾਈ ਪਿੰਡ ਦੇ ਪਲੇਅਰ ਰਾਜ ਬਾਈ ਹੋਰੀ, ਸੁਰਿੰਦਰ ਬਾਈ।
ਅੱਛਾ, ਸੁਰਿੰਦਰ ਤੇ ਰਾਜ ਨੂੰ ਹੈ।
ਹੂੰ।
ਪੂਰੇ ਪੁਲਿਸ ਸਪੋਰਟ ਫੁੱਲ ਕਰਦੇ ਆ।
ਹਾਂ ਬਾਈ, ਸਪੋਰਟ ਵਧੀਆ ਕਰਦੇ ਨੇ।
ਆ ਗੱਗੀ ਬਾਰੇ ਕੀ ਵਿਚਾਰਾ? ਗੱਗੀ ਨੂੰ ਕਿੰਨਾ ਟਾਈਮ ਹੋ ਗਿਆ ਖੇਡਦੇ ਨੂੰ?
ਗੱਗੀ ਤਾਂ ਬਾਈ ਹੁਣ ਲੱਗੇ ਨੇ, ਥੋੜਾ ਟਾਈਮ ਹੋਇਆ।
ਇੱਕ ਲਾਉਂਦਾ ਜੱਫੇ ਵਧੀਆ ਪੂਰੇ ਨਾ, ਆੜੇ ਗੱਡੇ ਕੱਢ ਜਾਂਦਾ ਨਾ ਉਹਦੇ ਬਦਿਆਲੇ ਕੱਢ ਕੇ ਆੜੇ ਗੱਡੇ।
ਹਾਂ, ਠੀਕ ਆ ਬਾਈ। ਹਾਂ, ਠੀਕ ਆ ਬਾਈ। ਹਾਂ।
ਉਹ ਠੀਕ ਹੈ।
ਠੀਕ ਹੈ ਬਈ, ਵਧੀਆ।
ਇਹ ਬਈ ਦੋ ਟੀਮਾਂ ਅੱਜ ਵਰਕ ਪਲੇਅਰ ਜ਼ਿਆਦੇ ਕਰਕੇ ਤਾਂ ਹੋ ਗਿਆ।
ਪਲੇਅਰ ਬਾਈ ਪਿੰਡ ਵੱਡਾ ਗਾ।
ਅੱਛਾ, ਦੋ ਕੱਲੀ ਹੈ।
ਆਪਣਾ ਉਸਤਾਦ ਬਈ ਕੱਲੀ ਹੈ। ਹਾਂ।
ਅੱਛਾ, ਵੀ ਪਿੰਡ ਵੱਡੇ ਕਰਕੇ ਦੋ ਟੀਮਾਂ ਬਣ ਗਈਆਂ ਨੇ, ਸਾਡੇ ਪਿੰਡ ਕ੍ਰਿਕਟ ਦੀਆਂ ਬਣਦੀਆਂ ਦੋ।
ਹਾਂ ਬਾਈ, ਪਲੇਅਰ ਜ਼ਿਆਦਾ ਨੇ ਬਾਈ, ਫਿਰ ਮੌਕਾ ਨਹੀਂ ਮਿਲਦਾ, ਫਿਰ ਢੇਰੀਆਂ ਖੜਨ ਦਾ ਨਹੀਂ ਫਾਇਦਾ।
ਠੀਕ ਹੈ, ਠੀਕ ਹੈ। ਇਹ ਆ ਬਈ ਜਖੇਪਲ ਵਾਲੇ ਮੁੰਡੇ ਤੇ ਕਰਾਉਣਾ। ਪਹਿਲਾਂ ਤਾਂ ਪੜੋ ਜੀ ਗੱਡੀ ਤੇ ਕੀ ਲਿਖਿਆ, ਡਾਕੂ ਕੇ, ਡਾਕੂ ਕੇ। ਇਹ ਡਾਕੂ ਕੇ ਗੋਤ ਲੱਗਦਾ ਨਾ ਬਈ ਤੇਰਾ ਨਾ ਕੁਲਵੀਰ।
ਨਾ ਨਾ, ਆਪਣਾ ਲਾਣਾ ਬਾਜਾ ਡਾਕੂ।
ਠੀਕ ਹੈ। ਹੈ ਕਿੰਨੇ ਮੋਟਰਾਂ ਨਾਲ ਜਿੱਤ ਗਿਆ ਕੁਲਵੀਰ ਹੁਣ ਤੱਕ ਕਬੱਡੀ ਦੇ ਵਿੱਚੋਂ?
ਵਧੀਆ, ਤੂੰ ਦੱਸ। ਮੈਂ ਦੋ ਬਈ, ਦੋ।
ਹੈਂ, ਕਿਹੜੇ ਕਬੱਡੀ ਖਿਡਾਰੀ ਦਾ ਫੈਨ ਆ ਤੂੰ?
ਮੈਂ ਜੱਗੂ ਦਾ ਬਈ, ਜੱਗੂ ਦਾ।
ਹੈ jagguhakamwala ਦਾ, ਤੇ ਉਹਦੀ ਗੇਮ ਤੈਨੂੰ ਬਹੁਤ ਵਧੀਆ ਲੱਗਦੀ ਆ। ਤੇ ਰੇਡਰਾਂ ਦੇ ਵਿੱਚੋਂ ਸੁਲਤਾਨ ਸ਼ਮਸਪੁਰਾ।
ਸੁਲਤਾਨ।
ਤੇ ਇੱਕ ਹੁਣ ਮੰਨ ਲਾ ਕੰਪੀਟੀਸ਼ਨ ਚੱਲ ਰਿਹਾ ਵੀ ਕਬੱਡੀ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਆ, ਐਵੇਂ ਕੁਝ ਬੋਲਦੇ ਆ, ਬਹੁਤ ਬੰਦੇ ਬੋਲੀ ਜਾਂਦੇ ਵੀ ਕਬੱਡੀ ਦੇ ਵਿੱਚ ਨਸ਼ਾ, ਜਿਹੜੇ ਹਟ ਕੇ ਖੇਡ ਕੇ ਉਹ ਵੀ ਬੋਲੀ ਜਾਂਦੇ ਆ। ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ?
ਯਾਰ ਪਤਾ ਕੀ ਗੱਲ ਆ, ਵਿੱਚ ਪਲੇਅਰ ਹੁਣ ਜੱਗੂ ਲਾਲਾ, ਜੱਗੂ ਦੇ ਇੱਕ ਕਮਰਾ ਸੀ ਸਾਰੇ ਦੇ, ਹੁਣ ਉਹਨੇ ਕਬੱਡੀ ਦੀ ਬਦੌਲਤ ਦੇਖ ਲਾ ਸਾਰਾ ਕੁਝ ਬਣਾਇਆ, ਠੀਕ ਆ।
ਹਾਂ ਹਾਂ ਹਾਂ, ਸਾਰਾ ਕੁਝ ਕਰ ਲਿਆ।
ਵਿੱਚ ਜਿਵੇਂ ਆਪਾਂ ਕਹਿੰਦੇ ਕਲਾਸ ਦੇ ਵਿੱਚ ਸਾਰੇ ਜਵਾਕ ਹੁਸ਼ਿਆਰ ਨਹੀਂ ਹੁੰਦੇ ਪੜ੍ਹਨ ਵਾਲੇ, ਵਿੱਚ ਨਲਾਇਕ ਵੀ ਹੁੰਦੇ ਆ, ਠੀਕ ਆ।
ਹੂੰ ਹੂੰ ਨਲਾਇਕ ਹੁੰਦੇ ਆ। ਹੂੰ
ਵਿੱਚ ਕਬੱਡੀ ਦੇ ਵਿੱਚ ਉਹ ਨਲਾਇਕ ਹੀ ਲਾਲਾ ਜਿਹੜੇ ਬਸ ਘਰੋਂ ਕਬੱਡੀ ਦਾ ਨਾਂ ਲੈ ਕੇ ਆ ਜਾਂਦੇ ਆ, ਨਿੱਕਰ ਪਾ ਕੇ ਯਾਰ ਆਪਾਂ ਕਹਿੰਦੇ ਨੇ ਉਹ ਪਲੇਅਰ ਆ, ਠੀਕ ਆ।
ਹੂੰ ਹਾਂ ਹੂੰ
ਬਸ ਉਹ ਘਰੋਂ ਆਪਦੀ ਉਹ ਕਰਨ ਆ ਜਾਂਦੇ ਆ, ਬਸ ਗੌਰ ਕਰਦੇ ਨਹੀਂ ਹੈਗੇ, ਪਤਾ ਦਾ ਕਰਕੇ ਇੱਧਰ ਐਂ ਕਰਕੇ ਆ ਕਰਕੇ ਨਸ਼ਾ ਪਤਾ ਕਰਕੇ ਵਗ ਜਾਂਦੇ ਨੇ ਯਾਰ।
ਹੂੰ ਕਈ ਤਾਂ ਐਂ ਵੀ ਕਹਿੰਦਾ ਸਨ। ਹਾਂ ਹੂੰ ਹਾਂ
ਬਦਨਾਮ ਜਿਹੜੇ ਪਲੇਅਰ ਜਿਹੜੇ ਮਿਹਨਤ ਕਰਦੇ ਨੇ, ਸਾਡੇ ਵਰਗੇ ਬਦਨਾਮ ਹੋ ਜਾਂਦੇ ਆ।
ਹਾਂ ਹਾਂ ਨਾਲੇ ਇੱਕ ਗੱਲ ਹੋਰ ਵੀ ਆ, ਉਹ ਬਾਅਦ ਚ ਕਹਿਣਾ ਬਈ ਸਾਡੇ ਕਮੈਂਟਰ ਨੂੰ ਨਾ ਬੋਲਦੇ ਸੀ, ਰੀਲ ਪਾਵਾਂਗੇ। ਨਾਲੇ ਐਂ ਵੀ ਕਹਿੰਦੇ ਨੇ ਬਾਅਦ ਦੇ ਵਿੱਚ ਉਹ, ਕਿਉਂਕਿ ਜਿਨ੍ਹਾਂ ਨੇ ਮਿਹਨਤ ਕੀਤੀ ਉਹਨਾਂ ਦਾ ਤੇ ਨਾ ਬੋਲਣਾ ਬਣਦਾ ਹੀ ਬਣਦਾ ਹੈ।
ਬਸ ਯਾਰ ਫਿਰ ਉਹ ਯਾਰ ਪਤਾ ਕੀ ਗੱਲ ਆ, ਜਿਹੜੇ ਬੰਦੇ ਬਸ ਉਹ ਇੰਨੇ ਕੁ ਖੁਸ਼ ਨੇ, ਉਹ ਰੱਬ ਉਹਨਾਂ ਨੂੰ ਉੱਥੇ ਰੱਖਦਾ।
ਜਿਨ੍ਹਾਂ ਨੇ ਕੁਝ ਕਰੀ ਨਹੀਂ ਉਹਨਾਂ ਬਾਰੇ ਕੀ ਬੋਲਾਂਗੇ ਬਾਈ? ਹੂੰ ਹੂੰ
ਜਿਹੜੇ ਬੰਦੇ ਨੇ ਯਾਰ ਐਂ ਹੁੰਦਾ ਆਪਣੇ ਨਾਂ ਬਣਾਉਣਾ। ਹੁਣ ਜੱਗੂ ਦੀ ਗੱਲ ਸੁਣ ਲੈ, ਜਦੋਂ ਪਹਿਲੀ ਵਾਰ ਮੋਟਰਸਾਈਕਲ ਬੋਲਿਆ ਬਾਈ ਨੂੰ, ਮੈਂ ਆਖਿਆ ਮੈਂ ਵਧਾਈਆਂ ਬਾਈ, ਤੇ ਕਹਿੰਦਾ ਠੀਕ ਹੈ ਵਧਾਈਆਂ, ਕਹਿੰਦਾ ਆਪਾਂ ਯਾਰ ਐਂ ਚਾਹੁੰਦੇ ਹਾਂ, ਕਹਿੰਦਾ ਆਪਣਾ ਖੁਸ਼ੀ ਦੁੱਗਾ ਵਾਲੇ ਵਾਂਗੂ ਨਾਂ ਚੱਲੇ।
ਹੂੰ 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 ਹਾਂ
ਦੇਖ ਲਓ ਬੰਦੇ ਨੇ ਉਹੀ ਗੱਲ ਫਿਰ ਉਹਨੇ ਪੂਰੀ ਕਰਕੇ ਦਿਖਾਈ ਆ।
ਹਾਂ
ਵਿੱਚ ਇਹੋ ਜਿਹੇ ਬੰਦੇ ਵੀ ਹੁੰਦੇ ਨੇ ਬੱਚੇ, ਤੈਨੂੰ ਪਤਾ ਫਿਰ ਕਬੱਡੀ ਖੇਡਣ ਆ ਜਾਂਦੇ ਨੇ, ਉਹ ਕਬੱਡੀ ਖੇਡਦੇ ਕਿਹੜਾ ਜਾਂਦੇ, ਬਸ ਸ਼ੁਗਲ ਮੇਲਾ ਕਰਕੇ ਜਾਂਦੇ ਨੇ, ਉਹ ਬਦਨਾਮ ਕਰ ਜਾਂਦੇ ਨੇ ਨਸ਼ੇ ਪੱਤੇ ਕਰਕੇ ਆਪਦਾ ਬਸ ਘਰਾਂ ਨੂੰ ਕਿਰਾਇਆ ਆਪਾਂ ਲੈ ਕੇ, ਉਹਦੇ ਕਰਕੇ ਬਦਨਾਮ ਆ ਸਾਰੇ ਹੀ।
ਹੂੰ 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 ਹਾਂ, ਇਹ ਆ ਬਈ ਕੁਲਵੀਰ ਬੋੜ ਵਾਲੀਆ ਤੇ ਕਰਾਉਣਿਆ ਗੱਲਾਂ ਬਾਤਾਂ ਤੁਹਾਡੀਆਂ ਹੋਰ। ਲਓ ਬਾਬੇ, ਅੱਜ ਦੇ ਮੇਲੇ ਦੇ ਕਮਲ ਮੂਣਕ ਪਹੁੰਚਿਆ ਹੋਇਆ, ਯਾਰਾਂ ਦਾ ਯਾਰ, ਬਹੁਤ ਟਾਈਮ ਬਾਅਦ ਦਰਸ਼ਨ ਦਿੱਤੇ ਆ ਭਰਾ ਨੇ। ਤੇ ਪਹਿਲਾਂ ਤਾਂ ਕਮਲ ਬਾਈ ਤੇ ਤੋਂ ਮਾਫੀ ਚਾਹੁੰਦੇ, ਤੇਰੇ ਭਾਈ ਦੇ ਵਿਆਹ 'ਚ ਆਇਆ ਨਹੀਂਗਾ, ਕਿਉਂਕਿ ਮਜਬੂਰੀ ਇਦਾਂ ਦੀ ਸੀ, ਕਿਉਂਕਿ ਟੂਰਨਾਮੈਂਟ ਤੈਨੂੰ ਪਤਾ ਡੇਟ ਅਗਲਾ ਪੁੱਛ ਕੇ ਰੱਖਦਾ ਕਿ ਨਹੀਂ ਬੱਬੂ?
ਚਲੋ ਆਪਾਂ ਤਾਂ ਇਨਵਾਈਟ ਕਰਿਆ ਸੀ, ਮੈਂ ਕਿਹਾ ਪਹੁੰਚੋਗੇ ਮਾਣ ਨਾਲ, ਪਰ ਚਲੋ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਬਾਈ, ਮਾਫੀ ਚਾਹੁੰਦਾ ਯਾਰ। ਹੋਰ ਸ਼ੇਵੀ ਕਿਵੇਂ ਆ?
ਵਧੀਆ ਵੀਰੇ, ਵਧੀਆ, ਤੁਸੀਂ ਦੱਸੋ?
ਘਰ ਪਰਿਵਾਰ ਠੀਕ ਆ?
ਸਭ ਓਕੇ ਸਭ।
ਇਹ ਸਾਡੇ ਧਰਮੇ ਹਰਾਊ ਦਾ ਬੇਟਾ ਜੀ। ਤੇ ਆ ਬਾਈ,
ਅਤਲੇ ਤੋਂ, ਅਰਸੀ ਦੇ ਪਿੰਡੋਂ।
ਇਹ ਅਤਲੇ ਤੋਂ ਮੁੰਡਾ।
ਅੱਛਾ, ਇਹ ਬਾਈ ਅਰਸ਼ੀ ਅਤਲੇ ਦੇ ਪਿੰਡੋਂ ਆ ਇਹ ਬਾਈ।
ਹੈ ਕਾਲੇ ਬਾਈ, ਇੱਕ ਗੱਲ ਤਾਂ ਹੈਗੀ ਐ, ਹੈ ਕਾਲੇ ਬਾਈ, ਜਦੋਂ ਮਤਲਬ ਇਹ ਸਾਲ ਸ਼ੁਰੂ ਹੁੰਦਾ ਕੋਈ ਵੀ ਹੈ ਨਾ, ਜਿਵੇਂ 2026 ਸ਼ੁਰੂ ਹੋਇਆ, ਮੇਰਾ ਟੂਰਨਾਮੈਂਟ ਸਾਲ ਦਾ ਪਹਿਲਾਂ ਬੱਬੂ ਬਾਈ ਦੇ ਪਿੰਡ ਲੱਗਦਾ ਹੈ।
ਹਾਂ ਹਾਂ, ਸਾਡਾ ਵੀ ਲੱਗਦਾ, ਅਸੀਂ ਕਿਹੜਾ ਘੱਟ ਹੈ, ਸਾਡਾ ਵੀ ਲੱਗਦਾ।
ਪਹਿਲਾ ਟੂਰਨਾਮੈਂਟ ਸਾਲ ਦਾ ਇਹੀ ਹੁੰਦਾ। ਸਾਲ ਦਾ ਪਹਿਲਾ ਟੂਰਨਾਮੈਂਟ ਗਿੱਦੜਿਆਣੀ ਪਿੰਡੇ ਹੁੰਦਾ ਹੈ, ਜ਼ਿਲ੍ਹਾ ਸੰਗਰੂਰ ਦਾ।
ਠੀਕ ਹੈ। ਹੋਰ ਕਮਲਾ, ਘਰ ਪਰਿਵਾਰ ਆ?
ਘਰ ਪਰਿਵਾਰ।
ਮੈਂ ਹੁਣ ਕਹਿੰਦਾ ਹੁਣ ਤਾਂ ਜੌਬ ਤੇ ਲੱਗ ਗਿਆ ਹੈਂ।
ਹਾਂ, ਵੈਸੇ ਹੁਣ ਸੈੱਟ ਵੀ ਹੋ ਗਏ, ਚੋਟ ਵੀ ਲੱਗੀ ਸੀ ਆਪਣੇ ਹਨਾ, ਹੁਣ ਸੈੱਟ ਹੋ ਗਏ ਵਧੀਆ, ਹੁਣ ਦੁਬਾਰਾ ਆਉਂਦੇ ਆ।
ਜਦੋਂ ਸੱਟ ਲੱਗੀ ਆ ਉਦੋਂ ਘੱਟ ਰੀਲਾਂ ਪਾਈਆਂ ਨੇ, ਲੋਕ ਕਹਿਣ ਲੱਗੇ ਵੀ ਹੁਣ ਤਾਂ ਕਮਲ ਮੂਣਕ ਨੇ ਕਿੱਧਰ ਲੰਘ ਗਿਆ ਹੈ।
ਬਸ ਹੁਣ ਪਾਵਾਂਗੇ ਗਾਹ ਪੂਰਾ।
ਹੈਂ। ਅੱਜ ਕਰੇਗਾ ਉਰੇ?
ਹਾਂ, ਨਾ ਨਾ, ਗੇਮ ਤਾਂ ਨਹੀਂ ਕਰਦੇ ਵੈਸੇ, ਬੋਲਾਂਗੇ।
ਅੱਛਾ।
ਹਾਂ, ਗੇਮ ਆਪਾਂ ਕਰਾਂਗੇ ਹਫਤੇ ਬਾਅਦ, ਹੁਣ ਪ੍ਰੈਕਟਿਸ ਸ਼ੁਰੂ ਕਰਾਂਗੇ ਦੁਬਾਰਾ।
ਹੋਰ ਬੱਬੂ, ਤੈਨੂੰ ਮੁਬਾਰਕਾਂ ਭਾਈ, ਬਹੁਤ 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 ਵਧੀਆ ਮੇਲਾ ਕਰਾਇਆ, ਸਿਰਾ ਹੋਇਆ ਬੈਦਗੀ ਜਮਾ। ਦੇਖ ਲਾ, ਲੋਕ ਉਵੇਂ ਹੀ ਬੈਠੇ ਨੇ।
ਇੱਕ ਚੀਜ਼ ਚੈੱਕ ਕਰੀ ਕਾਲੇ ਬਾਈ, ਅੱਜ ਫੇਸਬੁੱਕ ਤੇ ਨਾ ਤੇਰੀ ਕਮੈਂਟਰੀ ਪਾਈ ਹੈ, ਮੈਂ ਰੀਲ ਚੈੱਕ ਕਰੀ ਮੇਰੀ।
ਅੱਛਾ, ਅੱਜ ਮੈਂ ਦੇਖੂੰਗਾ ਘਰੇ ਜਾ ਕੇ, ਕੋਈ ਨਹੀਂ। ਕਿਆ ਅੱਛਾ, ਇਹ ਬਾਈ ਨਾਲ ਇਹ ਆਪਣਾ
ਇਹ ਬਾਈ ਅਤਲੇ ਤੋਂ ਹੈ।
ਅੱਛਾ।
ਰਿਸ਼ਤੇਦਾਰ ਹੈ, ਗੁਗਨੂ ਮੁਗਨੂ ਬ੍ਰਾਂਡਡ ਮੁੰਡਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਆ ਕਮਲ ਮੂਣਕ ਤੇ ਕਰ ਦਿਓ ਸ਼ੇਅਰ ਵੀਡੀਓ। ਬਹੁਤ ਬਹੁਤ ਧੰਨਵਾਦ, ਅੱਜ ਬਹੁਤ ਟਾਈਮ ਬਾਅਦ ਮਿਲਿਆ। ਲਓ ਜੀ, ਸ਼ੂਰੰਗ ਢਿਆਲ ਪਹੁੰਚਿਆ ਹੋਇਆ, ਆਪਣੇ ਬਲੌਗ ਦੇ ਵਿੱਚ ਆ ਗਿਆ। ਇਹ ਇੰਸਟਾ ਤੇ ਰੀਲਾਂ ਪਾਉਂਦਾ ਹੁੰਦਾ ਆਪਣਾ, ਸਮਾਜਿਕ ਵੀਡੀਓ ਬਣਾਉਂਦਾ।
ਉਧਰ ਅਮਰੀਕ ਚੀਮਿਆਂ ਵਾਲਾ ਸਾਡਾ ਵੀਰ ਆ, ਵਧੀਆ ਮੇਲਾ ਚੀਮਿਆਂ ਦੇ ਵਿੱਚ ਕਰਾਉਂਦੇ ਆ, ਗੂੜੀਆਂ ਰਿਸ਼ਤੇਦਾਰੀਆਂ ਨਗਰ ਦੇ ਵਿੱਚ। ਅਮਰੀਕ ਚੀਮਿਆਂ ਵਾਲੇ ਦਾ, ਕੁਲਵਿੰਦਰ ਬਾਈ ਹੋਰਾਂ ਦਾ ਵਿਸ਼ੇਸ਼ ਤੌਰ ਤੇ ਸਾਰਿਆਂ ਦਾ ਧੰਨਵਾਦ ਹੈ।
ਤੇ ਦੇਖ ਸਕਦੇ ਹੋ ਜੀ, ਨਜ਼ਾਰਾ ਵੱਜਿਆ ਵੱਡੇ ਮੇਲੇ ਦਾ।